ਇਹ ਨੀਂਦਾਂ ਲੈ ਰਿਹਾ, ਇਹ ਤਾਂ ਕਰਨ ਆਇਆ ਸੀ ਗੱਲਾਂ ਬਾਤਾਂ।
ਤੇ ਨੰਨੀ ਪਰੀ ਆ ਗਈ ਕਿਉਂਕਿ ਇਹਨਾਂ ਦੀ ਹੋ ਗਈ ਹੈ ਤਿਆਰੀ ਹੁਣ ਜਾਣ ਦੀ। ਕਿਹਨੂੰ ਮਿਲਣ ਆਇਆ ਤੂੰ?
ਨਿੱਕੀ ਭੈਣ।
ਨਿੱਕੀ ਭੈਣ ਨੂੰ?
ਮੁੰਡਾ ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ ਹਾ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ vlog ਤੇ ਨਵੀਂ ਵੀਡੀਓ ਦੇ ਵਿੱਚ। ਸੋ ਕਮੈਂਟ ਕਰਕੇ ਦੱਸੋ ਜੀ ਜਿਹੜੇ ਸਾਡੇ ਤੁਹਾਨੂੰ vlog ਕਿੱਦਾਂ ਦੇ ਲੱਗ ਰਹੇ ਆ, ਤੇ ਹੁਣ ਇਸ ਤੋਂ ਅੱਗੇ ਹੋਰ ਵੀ ਅਸੀਂ ਪਿਆਰੇ ਪਿਆਰੇ ਸੋਹਣੇ ਸੋਹਣੇ vlog ਲੈ ਕੇ ਆਵਾਂਗੇ। ਤੇ ਅੱਜ ਸਾਡੀ ਛੋਟੀ ਨੰਨੀ ਪਰੀ ਨੂੰ ਕੋਈ ਮਿਲਣ ਆਇਆ ਜੀ, ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕੌਣ ਆਇਆ ਹਨਾ। ਤੇ ਉਹਦੇ ਵਾਸਤੇ ਆਪਾਂ ਕੀ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਕੈਮਰਾ ਬੈਕ ਤੇ ਆਪਾਂ ਚੱਲ ਕੇ ਤੁਹਾਨੂੰ ਮਿਲਾਉਣੇ ਜੀ ਉਹਨਾਂ ਦੇ ਨਾਲ। ਲਓ ਜੀ, ਗੈਸ ਲਾ ਕੇ ਦੱਸੋ ਜੀ ਕੌਣ ਆਇਆ ਹੋਇਆ ਆ। ਬੈਠੋ।
ਹੈਲੋ ਜੀ, ਕਿਵੇਂ ਹੋ ਸਾਰੇ? ਸਤਿ ਸ਼੍ਰੀ ਅਕਾਲ। ਹਾਂਜੀ, ਤੇ ਤੁਸੀਂ ਦੇਖੋ ਜੀ, ਇਹਨੂੰ ਮਿਲਣ ਆਏ ਆ ਹਨਾ ਜੀ, ਦੇਖਣ ਆਏ ਸੀ ਕਾਕੇ ਨੂੰ। ਕੌਣ ਵੇਖਣ ਆਇਆ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਕਮੈਂਟਾਂ 'ਚ ਦੱਸਿਓ ਜੀ।
ਨੰਨੀ ਪਰੀ।
ਹਾਂਜੀ।
ਨੰਨੀ ਪਰੀ ਆਈ ਆ ਵੇਖਣ।
ਪਰ ਇਹ ਜਿਹੜੀ ਸਾਡਾ ਸੋਹਣਾ ਪੁੱਤ, ਇਹ ਵੇਖੋ ਜੀ, ਇਹ ਨੀਂਦਾਂ ਲੈ ਰਿਹਾ। ਇਹ ਤਾਂ ਕਰਨ ਆਏ ਸੀ ਗੱਲਾਂ ਬਾਤਾਂ, ਪਰ ਇਹ ਕਹਿੰਦਾ ਆਪਾਂ ਆਏਂ ਨਹੀਂ ਮਿਲਦੇ ਗੇ, ਅਸੀਂ ਤਾਂ ਹੋਰ ਐਂਟਰੀ ਪਾਵਾਂਗੇ ਨਾ, ਗ੍ਰੈਂਡ ਐਂਟਰੀ। ਇਹ ਜੀ ਸੁੱਤਾ ਪਿਆ, ਬਹੁਤ ਟਾਈਮ ਦੀ ਕੋਸ਼ਿਸ਼ ਕਰ ਰਹੇ ਸੀ ਵੀ ਗੱਲਾਂ ਬਾਤਾਂ ਕਰੀਏ, ਪਰ ਇਹ ਆਪਣੇ ਪਾਪਾ ਬਿਨਾਂ ਗੱਲਾਂ ਹੀ ਨਹੀਂ ਕਰਦਾ ਕਿਸੇ ਨਾਲ। ਤੇ ਬਾਕੀ ਸਾਰੇ ਜਣੇ ਦੱਸਿਓ ਜੀ ਕਿੱਦਾਂ ਲੱਗੀ ਫਿਰ ਸਾਡੀ ਛੋਟੀ ਜੀ ਫੈਮਿਲੀ ਜੀ।
ਤੇ ਇਹਨੂੰ ਤਾਂ ਤੁਸੀਂ ਜਾਣਦੇ ਹੀ ਆ ਨੰਨੀ ਪਰੀ ਨੂੰ ਹਨਾ। ਨੰਨੀ ਪਰੀ, ਨੰਨੀ ਪਰੀ ਵੇਖਣ ਆਈ ਆਪਦੀ ਛੋਟੀ ਭੈਣ ਨੂੰ।
ਕਿਹਨੂੰ ਮਿਲਣ ਆਇਆ ਦੱਸ ਦੇ।
ਮਾਈਕ ਕੋਲ ਕਰ।
ਦੱਸੀ ਕਿਹਨੂੰ ਮਿਲਣ ਆਇਆ?
ਕਿਹਨੂੰ ਮਿਲਣ ਆਇਆ ਤੂੰ?
ਨਿੱਕੀ ਭੈਣ।
ਨਿੱਕੀ ਭੈਣ ਨੂੰ ਮਿਲ ਲਿਆ?
ਕੀ ਕਹਿਣ ਆਇਆ ਸੀ?
ਨਿੱਕੀ ਭੈਣ ਗਏ।
ਤੇ ਕੀ ਚੀਜ਼ੀ ਲੈ ਕੇ ਆਏ ਵੀ ਦੱਸ ਦੇ ਦੇ।
ਲੈ
ਹੈਂ? ਉੱਚੀ ਬੋਲ, ਉੱਚੀ। ਕਹਿ ਮੈਂ ਚੀਜ਼ੀ ਲੈ ਕੇ ਆਇਆ ਕਹਿ ਮੈਂ।
ਦੂਜੀ ਵਿਚਾਰੇ ਕੀ ਦੀਦੀ ਕੀ ਲੈ ਕੇ ਆਇਆ?
ਤੇ ਕੇਲੇ ਲੈ ਕੇ ਆਇਆ ਕਾਕੇ।
ਕੇਲੇ ਲੈ ਕੇ।
ਉਧਰ ਝਾਕ ਕੈਮਰੇ ਨੂੰ।
ਇਹਨੂੰ ਲੱਗੀ ਪਈ ਆ ਖੰਘ। ਬਾਨੇ ਲੈ ਕੇ ਆਇਆ?
ਮੈਂ ਜਿਹੜਾ ਕਦੀ ਕਿਉਂਕਿ ਮੈਂ ਆਪਦੀ ਜੀਭ ਦੇ ਸਵਾਦ ਵਾਲੇ ਲਾਉਣੀ।
ਚਾਰ ਬਹੁਤ ਲਾਉਣੀ ਆ। ਤੇ ਲੱਲੂ ਰਾਮ ਕਿਵੇਂ ਆ? ਹੈਲੋ, ਮਿਲ ਲਿਆ ਕਾਕੇ ਨੂੰ? ਵੇਖ ਲਿਆ? ਕਿਵੇਂ ਲੱਗਿਆ ਕਾਕਾ? ਸੋਹਣਾ?
ਬਹੁਤ ਸੋਹਣਾ, ਠੀਕ ਹੈ।
ਕੀ ਨਾਂ ਲਿਆ ਕਰੇਗਾ? ਹੈਂ? ਗੁਰਸਿਫਤ। ਹਾਂ, ਵੈਰੀ ਗੁੱਡ। ਤੈਨੂੰ ਪਤਾ ਨਾਂ ਦਾ ਹਨਾ। ਤੇ ਇਹਨੂੰ ਨਵੇਂ ਨੂੰ ਪੁੱਛੀਏ, ਨਿੱਕੇ ਕਾਕੇ ਨੂੰ ਕੀ ਕਿਹਾ ਕਰੇਗਾ?
ਨਿੱਕੇ ਕਾਕਾ ਕੀ ਕਿਹਾ ਕਰੇਗਾ?
ਨਾਂ ਕੀ ਲਿਆ ਕਰੇਗਾ ਨਿੱਕੇ ਕਾਕੇ ਦਾ?
ਗੁਰਸਿਫਤ ਕਰਦਾ।
ਕੀ?
ਗੁਰਸਿਫਤ।
ਗੁਰਸਿਫਤ?
ਹਾਂ।
ਗੁਰਸਿਫਤ। ਕਿੱਥੇ ਹੈ ਕਾਕਾ ਨਿੱਕਾ?
ਨਿੱਕਾ ਕਾਕਾ।
ਉਹ ਪਿਆ ਨਿੱਕਾ ਕਾਕਾ।
ਉਹ ਪਿਆ।
ਤੇ ਨੰਨੀ ਪਰੀ ਨੇ ਚੱਕਿਆ ਸੀ ਛੋਟੀ ਨੰਨੀ ਪਰੀ ਨੂੰ, ਫਿਰ ਕਹਿੰਦੀ ਭਾਰੀ ਆ ਵੀ ਮੈਥੋਂ ਚੱਕੀ ਨਹੀਂ ਆਣੀ। ਲੈ ਹੁਣ ਖਿੱਚੀ ਜਾਂਦੀ ਆ। ਆ ਵੇਖੋ, ਆ ਵੇਖੋ। ਇਹ ਸਪੈਸ਼ਲ ਅੱਜ ਛੋਟੀ ਨੰਨੀ ਪਰੀ ਨੂੰ ਚੱਕਣ ਆਈ ਆ। ਕੱਲ ਦੀ ਜਿੱਦ ਕਰੀ ਆ ਰਹੀ ਸੀਗੀ, ਮੈਂ ਕਾਕੇ ਨੂੰ ਮਿਲਣਾ, ਮੈਂ ਕਾਕੇ ਨੂੰ ਮਿਲਣਾ।
ਚਲੋ ਬਸ।
ਲਓ ਜੀ, ਹੁਣ ਲੱਲੂ ਰਾਮ ਕਹਿੰਦਾ ਵੀ ਮੈਂ ਵੀ ਚੱਕਣਾ। ਸਿੱਟ ਨਾ ਦੇਈਂ ਪੁੱਤ, ਤੁਹਾਨੂੰ ਹੱਥ ਪਾ ਥੱਲੋਂ। ਅੱਛਾ, ਚੱਕ ਲੈ।
ਮੇਰਾ
ਐ ਮੂੰਗੀ ਚੁੰਗੀ, ਮਣੀ ਮੂੰਗੀ ਚੁੰਗੀ।
ਤੂੰ ਇੱਥੇ ਐਂ ਖੜ ਜਾ ਡੈਡੀ ਦੇ ਇੱਧਰ।
ਮਣੀ ਮੂੰਗੀ ਚੁੰਗੀ।
ਬਰੋਬਰ ਖੜ।
ਇੱਥੇ ਖੜ, ਇੱਥੇ।
ਨਬੂ, ਏ ਨਬੂ, ਇਹ ਕੀ ਆ ਤੇਰੀ?
ਕੀ ਆ?
ਮੂੰਗੀ ਚੁੰਗੀ।
ਕੌਣ ਹੈ ਕਿ ਬੁੱਗੂ ਚੁੱਗੂ?
ਨੱਕ ਵੇਖ ਕਰਦੀ।
ਕੀ ਆ?
ਪਾਪਾ ਦੀ ਬੁੱਗੂ ਚੁੱਗੂ।
ਮੇਰੀ ਬੁੱਗੀ ਚੁੱਗੀ ਹੈ।
ਬੁੱਗੀ ਚੁੰਗੀ।
ਮੇਰਾ ਬੁੱਗੂ ਹੈ।
ਬੋਲੇ ਮੇਰੀ ਦੀਦੀ ਆ, ਮੇਰੀ ਦੀਦੀ ਆ।
ਬਸ ਹੁਣ ਤਾਂ ਉਹਦਾ ਪਾਪਾ ਬਣ ਗਿਆ ਹੁਣ।
ਜੀ ਲੱਲੂ ਰਾਮ ਆ ਚੁੱਕੇ ਨੇ, ਕਿਉਂਕਿ ਹੁਣ ਤਿਆਰੀ ਹੋ ਚੁੱਕੀ ਇਹਨਾਂ ਦੇ ਜਾਣ ਦੀ। ਲੱਲੂ ਰਾਮ ਚੱਲ ਪਏ ਅੱਗੇ ਅੱਗੇ ਤੇ ਨੰਨੀ ਪਰੀ ਆ ਗਈ, ਕਿਉਂਕਿ ਇਹਨਾਂ ਦੀ ਹੋ ਗਈ ਹੈ ਤਿਆਰੀ ਹੁਣ ਜਾਣ ਦੀ।
ਨਹੀਂ, ਕੋਈ ਨਹੀਂ, ਅਸੀਂ ਫੇਰ ਕਿਸੇ ਦਿਨ ਮਾਰਾਂਗੇ ਗੇੜਾ।
ਤੇ ਹੁਣ ਆਪਾਂ ਇਹਨਾਂ ਨੂੰ ਤੋਰੀਏ। ਬਹੁਤ ਲਹੂ ਪੀਤਾ ਇਹਨੇ ਨੰਨੀ ਪਰੀ ਨੇ ਅੱਜ।
ਇੱਧਰ ਦੇਖ।
ਹੁਣ ਇਹਨੂੰ ਭਜਾਈਏ ਆਪਾਂ। ਇਹ ਲੱਲੂ ਰਾਮ ਨੇ ਲਹੂ ਪੀਤਾ ਸੀਗਾ ਵੈਸੇ।
ਬਾਏ।
ਨਬੂ, ਬਾਏ।
ਦੀਦੀ ਨੂੰ ਕਰਤੀ ਬਾਏ ਬਾਏ।
ਨਬੂ, ਬਾਏ।
ਉਧਰ ਵੇਖ।
ਡਰਾਮੇਬਾਜ਼ ਹੈ, ਡਰਾਮੇਬਾਜ਼, ਜਾਣ ਕੇ ਕਰਦੀ ਹੈ।
ਚੱਲ ਆ ਆਏ ਬੇਟੇ।
ਚੱਲ।
ਕੀ ਹੋ ਗਿਆ? ਸੈਂਡਲ ਡਿੱਗ ਗਿਆ? ਡਿੱਗ ਗਿਆ ਸੈਂਡਲ। ਬਾਏ। ਮੈਂ ਨਹੀਂ ਕਰਦੀ ਵਿੰਗੀ ਜੀ। ਜੱਸੂ, ਤੂੰ ਕਰ ਦੇ, ਇਹਦਾ ਮੂੰਹ ਹੀ ਨਹੀਂ ਹੋਣਾ ਵਿੱਚ। ਚੰਗਾ, ਬਾਏ। ਭੱਜੋ, ਭੱਜੋ, ਭੱਜੋ। ਹਾਂਜੀ, ਫਿਰ ਦੱਸਿਓ ਫਿਰ ਕਮੈਂਟ ਕਰਕੇ ਜਿਹੜਾ ਅੱਜ ਦਾ ਪਿਆਰਾ ਜਿਹਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ।